Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈ ਕਿ ਵਰਲਡ ਪੱਧਰ ਤੇ ਜੇ ਅਗਰ ਜੰਗਾਂ ਦੀ ਗੱਲ ਕਰੀਏ ਤਾਂ ਜਿਹੜੇ ਮੁਸਲਿਮ ਦੇਸ਼ ਹੈਗੇ ਆ, ਉੱਥੇ ਲਗਾਤਾਰ ਜੰਗ ਆ ਜਿਹੜੀਆਂ ਚੱਲਦੀਆਂ ਰਹਿੰਦੀਆਂ, ਤੇ ਪਿਛਲੇ ਦਿਨਾਂ ਤੋਂ ਲੈ ਕੇ ਈਰਾਨ ਅਤੇ ਇਜ਼ਰਾਈਲ ਦੇ ਵਿੱਚ ਜਿਹੜੀ ਜੰਗ ਛਿੜੀ ਹੋਈ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸਾਡੇ ਈਰਾਨ ਦੇ ਵਿੱਚ ਗੁਰੂ ਘਰ ਹੈਗੇ ਆ, ਉਹਨਾਂ ਦੇ ਵਿੱਚ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈਗੇ ਆ, ਉਹਨਾਂ ਨੂੰ ਲੈ ਕੇ ਚਿੰਤਾ ਪ੍ਰਗਟ ਕੀਤੀ ਗਈ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੇਂਦਰ ਨੂੰ ਚਿੱਠੀ ਲਿਖੀ ਗਈ ਹੈ ਕਿਉਂਕਿ ਜਿਹੜੇ ਸਾਡੇ ਗੁਰੂ ਘਰਾਂ ਦੇ ਵਿੱਚ ਸਰੂਪ ਹੈਗੇ ਆ, ਉਹਨਾਂ ਨੂੰ ਸੁਰੱਖਿਅਤ ਕੀਤਾ ਜਾਵੇ। ਉਸ ਦੇ ਨਾਲ ਨਾਲ ਤੁਹਾਨੂੰ ਅਸੀਂ ਈਰਾਨ 'ਚ ਸਿੱਖ ਕਦੋਂ ਪਹੁੰਚੇ ਤੇ ਇਸ ਇਸਲਾਮਿਕ ਦੇਸ਼ ਵਿੱਚ ਸਿੱਖਾਂ ਦੀ ਜ਼ਿੰਦਗੀ ਅਤੇ ਕਾਰੋਬਾਰ ਕਿਹੋ ਜਿਹੇ ਹਨ, ਉਹਦੀ ਤੁਹਾਨੂੰ ਸਟੋਰੀ ਸੁਣਾਉਣ ਲੱਗੇ ਹਾਂ। ਤੇ ਅਸੀਂ ਗੱਲਬਾਤ ਕੀਤੀ ਹੈਗੀ ਹੈ ਗੁਰਲੀਨ ਕੌਰ ਦੇ ਨਾਲ। ਉਹ ਦੱਸਦੇ ਹੈਗੇ ਆ, ਮੈਂ ਅੱਜ ਵੀ ਤਹਿਰਾਨ ਜਾ ਕੇ ਵਸਣਾ ਚਾਹੁੰਦੀ ਹਾਂ ਕਿਉਂਕਿ ਈਰਾਨ ਬਹੁਤ ਸੋਹਣਾ ਦੇਸ਼ ਹੈ, ਉੱਥੋਂ ਦਾ ਰੋਟੀ ਪਾਣੀ, ਫਲ ਅਤੇ ਜ਼ਿੰਦਗੀ ਬਹੁਤ ਖੂਬਸੂਰਤ ਹੈ। ਈਰਾਨ ਦੇ ਜ਼ਹਿਦਾਨ ਵਿੱਚ ਜਨਮੀ ਗੁਰਲੀਨ ਕੌਰ ਦੀ ਇਸ ਇੱਛਾ ਪਿੱਛੇ ਆਪਣੇ ਪੁਰਖਿਆਂ ਦੀ ਧਰਤੀ ਤੇ ਮੁੜ ਵਸਣ ਦੀ ਤਾਂਘ ਹੈ। ਗੁਰਲੀਨ ਕੌਰ ਅੱਜ ਕੱਲ੍ਹ ਪੰਜਾਬ ਦੇ ਮੋਹਾਲੀ ਸ਼ਹਿਰ ਵਿੱਚ ਰਹਿੰਦੇ ਹਨ। ਉਹ ਭਾਰਤ ਸਰਕਾਰ ਦੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਲਾਹਕਾਰ ਹਨ ਤੇ ਘੈਂਟ ਪੰਜਾਬੀ ਟੀਵੀ ਨਾਂ ਦਾ ਚੈਨਲ ਚਲਾਉਂਦੇ ਹਨ। ਦੋ ਜੁਲਾਈ ਦੋ ਹਜ਼ਾਰ ਅੱਠ ਵਿੱਚ ਤਹਿਰਾਨ ਵਿੱਚ ਰਹਿੰਦਿਆਂ ਉਹਨਾਂ ਦੇ ਪਿਤਾ ਅਤੇ ਤਾਏ ਉੱਪਰ ਹਮਲੇ ਤੋਂ ਬਾਅਦ ਉਹ ਭਾਰਤ ਆ ਕੇ ਵਸ ਗਏ ਸਨ। ਇਸ ਹਮਲੇ ਵਿੱਚ ਉਹਨਾਂ ਦੇ ਤਾਏ ਦੀ ਮੌਤ ਹੋ ਗਈ ਸੀ। ਈਰਾਨ ਵਿੱਚ ਭਾਈ ਸਿੱਖ ਭਾਈਚਾਰੇ ਦੇ ਲੋਕ ਵੀਹਵੀਂ ਸਦੀ ਸ਼ੁਰੂ ਤੋਂ ਵਸੇ ਹੋਏ ਹਨ। ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਆਪਣੀ ਚੌਥੀ ਉਦਾਸੀ ਦੌਰਾਨ ਈਰਾਨ ਗਏ ਸਨ। ਤਹਿਰਾਨ ਵਿੱਚ ਜਨਮੇ ਇੱਕ ਸਿੱਖ ਆਗੂ ਨੇ ਬੀਬੀਸੀ ਪੰਜਾਬੀ ਨੂੰ ਦੱਸਿਆ ਕਿ ਮੌਜੂਦਾ ਸਮੇਂ ਵਿੱਚ ਈਰਾਨ ਅੰਦਰ ਪੰਜਾਹ ਦੇ ਕਰੀਬ ਸਿੱਖ ਪਰਿਵਾਰ ਰਹਿ ਰਹੇ ਹਨ। ਪਿਛਲੇ ਕਈ ਦਿਨਾਂ ਤੋਂ ਈਰਾਨ ਅਤੇ ਇਜ਼ਰਾਈਲ ਵਿੱਚ ਜੰਗ ਚੱਲ ਰਹੀ ਹੈ ਤੇ ਇਸ ਲੜੀ ਦਾ ਸੇਕ ਤਹਿਰਾਨ ਤੱਕ ਵੀ ਪਹੁੰਚ ਗਿਆ। ਤਹਿਰਾਨ ਵਿੱਚ ਸਿੱਖਾਂ ਦਾ ਇੱਕ ਭਾਈ ਗੰਗਾ ਸਿੰਘ ਸਭਾ ਗੁਰਦੁਆਰਾ ਵੀ ਹੈ। ਇਸ ਸ਼ਹਿਰ ਵਿੱਚ ਕਈ ਸਿੱਖ ਪਰਿਵਾਰ ਰਹਿੰਦੇ ਹਨ ਜੋ ਕਿ ਜ਼ਿਆਦਾਤਰ ਵਪਾਰ ਕਰਦੇ ਹਨ। ਸਿੱਖ ਭਾਈਚਾਰੇ ਦੇ ਲੋਕ ਈਰਾਨ ਕਦੋਂ ਵਸੇ? ਦੱਖਣੀ ਏਸ਼ੀਆ ਦੇ ਕੁਝ ਵਿਦਵਾਨਾਂ ਮੁਤਾਬਕ ਉੱਨੀ ਸੌ ਅਤੇ ਉੱਨੀ ਸੌ ਵੀਹ ਦੇ ਸਮਿਆਂ ਵਿੱਚ ਰਾਵਲਪਿੰਡੀ ਤੋਂ ਕੰਮ ਦੇ ਮੌਕਿਆਂ ਦੀ ਤਲਾਸ਼ ਵਿੱਚ ਸਿੱਖ ਲੋਕ ਪਾਰਸੀਆ ਈਰਾਨ ਵੱਲ ਗਏ। ਕੁਝ ਹੋਰ ਸਿੱਖਾਂ ਜਿਨ੍ਹਾਂ ਨੇ ਜ਼ਹਿਦਾਨ ਵਿੱਚ ਵਸਣ ਦੀ ਸੋਚੀ, ਉਹ ਬ੍ਰਿਟਿਸ਼ ਭਾਰਤੀ ਫੌਜ ਦਾ ਹਿੱਸਾ ਸਨ। ਪਹਿਲੀ ਸੰਸਾਰ ਜੰਗ ਤੋਂ ਬਾਅਦ ਕੁਝ ਸਿੱਖਾਂ ਨੂੰ ਮੁਆਵਜ਼ੇ ਵਿੱਚ ਟਰੱਕ ਦਿੱਤੇ ਗਏ ਸਨ, ਜਿਨ੍ਹਾਂ ਨੇ ਅਣਵੰਡੇ ਪੰਜਾਬ ਤੋਂ ਜ਼ਹਿਦਾਨ ਵਿੱਚ ਟਰੱਕਾਂ ਦਾ ਕਾਰੋਬਾਰ ਸ਼ੁਰੂ ਕੀਤਾ। ਗੁਰਲੀਨ ਕੌਰ ਦੱਸਦੇ ਹਨ ਕਿ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਜੋ ਲੋਕ ਟਰਾਂਸਪੋਰਟ ਦਾ ਕੰਮ ਕਰਦੇ ਸਨ, ਉਹੀ ਪਾਰਸੀਆ ਵੱਲ ਵਾਲੇ ਪਾਸੇ ਜਾਂਦੇ ਸਨ। ਮੁੱਖ ਤੌਰ ਤੇ ਸਾਡੇ ਬਜ਼ੁਰਗ ਟਰਾਂਸਪੋਰਟ ਦਾ ਕਾਰੋਬਾਰ ਕਰਦੇ ਸਨ ਜਾਂ ਲੈਣ ਦੇਣ ਦਾ ਕੰਮ ਕਰਦੇ ਸਨ। ਗੁਰਲੀਨ ਕੌਰ ਨੇ ਦੱਸਿਆ ਕਿ ਉਹਨਾਂ ਦੇ ਦਾਦਾ ਸਰਦਾਰ ਮਹਿਤਾਬ ਸਿੰਘ ਜ਼ਹਿਦਾਨ ਵਿੱਚ ਟਰੱਕ ਚਲਾਉਂਦੇ ਸਨ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਧਰਮ ਅਧਿਐਨ ਦੇ ਸਾਬਕਾ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਈਰਾਨ ਦੀ ਯੂਨੀਵਰਸਿਟੀ ਆਫ ਰੀਲਜ਼ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਹਨ।
ਹਰਪਾਲ ਸਿੰਘ ਪੰਨੂ ਦੱਸਦੇ ਹਨ ਕਿ ਪਾਕਿਸਤਾਨ ਦੇ ਪੱਛਮ ਵਿੱਚ ਈਰਾਨ ਹੈ। ਪਾਕਿਸਤਾਨ ਦੀ ਈਰਾਨ ਅਤੇ ਅਫਗਾਨਿਸਤਾਨ ਨਾਲ ਜ਼ਮੀਨ ਹੱਦ ਲੱਗਦੀ ਹੈ। ਪੰਜਾਬੀਆਂ ਨੂੰ ਪਤਾ ਲੱਗਾ ਕਿ ਉਸ ਪਾਸੇ ਜ਼ਮੀਨਾਂ ਪੰਜਾਬ ਵਰਗੀਆਂ ਹਨ ਅਤੇ ਸਸਤੀਆਂ ਹਨ। ਉਸ ਤੋਂ ਬਾਅਦ ਉਹਨਾਂ ਈਰਾਨ ਜਾ ਕੇ ਜ਼ਮੀਨਾਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਇੱਕ ਪਿੰਡ ਦੁਸ਼ਟੇ ਆਬ ਸੀ, ਜੋ ਇਹਨਾਂ ਕਿਸਾਨਾਂ ਦਾ ਹੀ ਬਣ ਗਿਆ ਸੀ। ਸਿੱਖਾਂ ਦੇ ਗੁਰਦੁਆਰੇ ਕਿੱਥੇ-ਕਿੱਥੇ ਹਨ? ਈਰਾਨ ਵਿੱਚ ਸਿੱਖਾਂ ਦੇ ਦੋ ਮੁੱਖ ਗੁਰਦੁਆਰੇ ਹਨ। ਇੱਕ ਜ਼ਹਿਦਾਨ ਵਿੱਚ ਹੈ, ਦੂਜਾ ਤਹਿਰਾਨ ਵਿੱਚ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋ ਹਜ਼ਾਰ ਸੋਲਾਂ ਵਿੱਚ ਤਹਿਰਾਨ ਦੇ ਭਾਈ ਗੰਗਾ ਸਿੰਘ ਸਭਾ ਗੁਰਦੁਆਰਾ ਵਿੱਚ ਗਏ ਸਨ। ਇਸ ਤੋਂ ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਸ੍ਰੀ ਅਟਲ ਬਿਹਾਰੀ ਵਾਜਪਾਈ ਵੀ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਾ ਚੁੱਕੇ ਹਨ। ਹਰਪਾਲ ਸਿੰਘ ਪੰਨੂ ਕਹਿੰਦੇ ਹਨ, ਇੱਕ ਵਾਰ ਈਰਾਨ ਦਾ ਬਾਦਸ਼ਾਹ ਰਾਜਾ ਸ਼ਾਹ ਪਹਿਲਵੀ ਪਿੰਡ ਦੁਸ਼ਟੇ ਆਬ ਵਿੱਚੋਂ ਲੰਘ ਰਿਹਾ ਸੀ ਤਾਂ ਉਸ ਨੂੰ ਲੰਮੀਆਂ ਦਾੜ੍ਹੀਆਂ ਵਾਲੇ ਕਿਸਾਨ ਮਿਲੇ। ਉਹਨਾਂ ਦੀਆਂ ਦਾੜ੍ਹੀਆਂ ਖੁੱਲ੍ਹੀਆਂ ਸਨ ਤੇ ਦਸਤਾਰਾਂ ਬੰਨ੍ਹੀਆਂ ਹੋਈਆਂ ਸਨ। ਬਾਦਸ਼ਾਹ ਘੋੜੇ ਤੋਂ ਉਤਰ ਕੇ ਉਹਨਾਂ ਨੂੰ ਸਲਾਮ ਕਰਨ ਲੱਗਾ। ਜਦੋਂ ਬਾਦਸ਼ਾਹ ਦੇ ਸਾਥੀਆਂ ਨੇ ਪੁੱਛਿਆ ਕਿ ਤੁਸੀਂ ਇਹਨਾਂ ਨੂੰ ਸਲਾਮ ਕਿਉਂ ਕੀਤੀ, ਤਾਂ ਉਹਨਾਂ ਕਿਹਾ ਕਿ ਇਹ ਬੰਦਗੀ ਕਰਨ ਵਾਲੇ ਫਕੀਰ ਹਨ। ਪਰ ਉਹਨਾਂ ਦੱਸਿਆ ਕਿ ਇਹ ਫਕੀਰ ਨਹੀਂ, ਸਗੋਂ ਹਿੰਦੁਸਤਾਨ ਦੇ ਕਿਸਾਨ ਹਨ ਜੇ ਖੇ ਜੋ ਖੇਤੀ ਕਰਨ ਆਏ ਹਨ। ਪੰਨੂ ਅੱਗੇ ਦੱਸਦੇ ਹਨ, ਪਿੰਡ ਵਿੱਚ ਦਰਬਾਰ ਲਗਾਉਣ ਤੋਂ ਬਾਅਦ ਬਾਦਸ਼ਾਹ ਨੇ ਕਿਸਾਨਾਂ ਨੂੰ ਦੁਬਾਰਾ ਬੁਲਾਇਆ। ਕਿਸਾਨਾਂ ਨੇ ਉਹਨਾਂ ਦਾ ਫਕੀਰ ਕਹਿਣ 'ਤੇ ਧੰਨਵਾਦ ਕੀਤਾ ਤੇ ਕਿਹਾ ਕਿ ਸਾਡੇ ਫਕੀਰ ਹੋਣ ਦਾ ਕੀ ਫਾਇਦਾ ਹੋਇਆ ਜੇ ਸਾਡੇ ਕੋਲ ਬੰਦਗੀ ਕਰਨ ਲਈ ਥਾਂ ਨਹੀਂ ਹੈ। ਬਾਦਸ਼ਾਹ ਦੇ ਪੁੱਛਣ 'ਤੇ ਉਹਨਾਂ ਕਿਹਾ ਕਿ ਸਾਨੂੰ ਇਸ ਲਈ ਇੱਕ ਏਕੜ ਜ਼ਮੀਨ ਚਾਹੀਦੀ ਹੈ। ਬਾਦਸ਼ਾਹ ਨੇ ਇੱਕ ਏਕੜ ਜ਼ਮੀਨ ਦਾਨ ਦੇਣ ਦੀ ਗੱਲ ਆਖੀ, ਪਰ ਕਿਸਾਨਾਂ ਨੇ ਕਿਹਾ ਕਿ ਸਾਡਾ ਧਰਮ ਦਾਨ ਦੀ ਵਕਾਲਤ ਨਹੀਂ ਕਰਦਾ, ਸਗੋਂ ਕਿਰਤ ਕਰਕੇ ਇਬਾਦਤ ਗਾਹਾਂ ਉਸਾਰਨ ਦੀ ਗੱਲ ਕਰਦਾ। ਉਹ ਕਹਿੰਦੇ ਹਨ ਕਿ ਉਹਨਾਂ ਬਾਦਸ਼ਾਹ ਤੋਂ ਜ਼ਮੀਨ ਖਰੀਦਣ ਦੀ ਇਜਾਜ਼ਤ ਮੰਗੀ, ਜੋ ਬਾਦਸ਼ਾਹ ਨੇ ਤੁਰੰਤ ਹੀ ਦੇ ਦਿੱਤੀ ਤੇ ਨਾਲ ਹੀ ਕਿਸਾਨਾਂ ਦੀ ਸਹਿਮਤੀ ਬਾਅਦ ਨਜ਼ਰਾਨਾ ਵੀ ਦਿੱਤਾ। ਬਾਦਸ਼ਾਹ ਨੇ ਕਿਹਾ ਕਿ ਜਿੱਥੇ ਇਹੋ ਜਿਹੇ ਫਕੀਰ ਹੋਣ, ਉਸ ਪਿੰਡ ਦਾ ਨਾਂ ਦੁਸ਼ਟੇ ਆਬ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦਾ ਅਰਥ ਸੀ ਪਾਣੀ ਚੋਰ। ਇਸ ਤੋਂ ਬਾਅਦ ਪਿੰਡ ਦਾ ਨਾਮ ਜ਼ਹਿਦਾਨ ਰੱਖਿਆ ਗਿਆ, ਜਿਸ ਦਾ ਅਰਥ ਹੈ ਰੱਬ ਦੀ ਬੰਦਗੀ ਕਰਨ ਵਾਲੇ। ਸਿੱਖਾਂ ਸਿੱਖਾਂ ਦਾ ਰਹਿਣ ਸਹਿਣ ਅਤੇ ਕਾਰੋਬਾਰ। ਭਾਰਤ ਦੇ ਸੀਨੀਅਰ ਪੱਤਰਕਾਰ ਸਈਦ ਨਕਵੀ ਸਾਲ ਦੋ ਹਜ਼ਾਰ ਇੱਕ ਵਿੱਚ ਉਸ ਸਮੇਂ ਪ੍ਰਧਾਨ ਮੰਤਰੀ ਅਟਲ ਅਟਲ ਬਿਹਾਰੀ ਵਾਜਪਾਈ ਦੇ ਈਰਾਨ ਦੌਰੇ ਸਮੇਂ ਉਹਨਾਂ ਦੇ ਨਾਲ ਗਏ ਸਨ। ਨਕਵੀ ਨੇ ਇਰਾਨੀ ਸਿੱਖਾਂ ਉੱਪਰ ਇੱਕ ਡਾਕੂਮੈਂਟਰੀ ਵੀ ਬਣਾਈ। ਸਈਦ ਨਕਵੀ ਦੱਸਦੇ ਹਨ ਕਿ ਸਿੱਖਾਂ ਦਾ ਇਰਾਨੀ ਲੋਕਾਂ ਨਾਲ ਬਹੁਤ ਤਾਲਮੇਲ ਹੈ ਤੇ ਉਹਨਾਂ ਦਾ ਇੱਕ ਦੂਜੇ ਦੇ ਘਰ ਆਉਣਾ ਜਾਣਾ ਆਮ ਹੈ। ਸਭ ਲੋਕ ਫਾਰਸੀ ਬੋਲਦੇ ਹਨ। ਸਿੱਖ ਭਾਈਚਾਰੇ ਦੀ ਖਾਸ ਗੱਲ ਇਹ ਹੈ, ਉਹ ਜਿੱਥੇ ਵੀ ਜਾਂਦੇ ਹਨ ਉੱਥੋਂ ਦੀ ਭਾਸ਼ਾ ਤੇ ਸੱਭਿਆਚਾਰ ਨੂੰ ਅਪਣਾ ਲੈਂਦੇ ਹਨ, ਜਦਕਿ ਉਹ ਆਪਣੇ ਪੰਜੇ ਕਕਾਰ, ਕੰਘਾ, ਕੜਾ, ਕਛਹਿਰਾ, ਕੇਸ ਅਤੇ ਕਿਰਪਾਨ ਨੂੰ ਸੁਰੱਖਿਅਤ ਰੱਖਦੇ ਹਨ। ਉਹ ਅੱਗੇ ਕਹਿੰਦੇ ਹਨ ਕਿ ਈਰਾਨ ਬਹੁਤ ਉਦਾਰ ਦੇਸ਼ ਹੈ, ਉੱਥੇ ਸਿੱਖ ਬਹੁਤ ਆਰਾਮ ਨਾਲ ਰਹਿੰਦੇ ਹਨ। ਸ਼ੁਰੂਆਤ ਵਿੱਚ ਭਾਵੇਂ ਸਿੱਖ ਟਰਾਂਸਪੋਰਟ ਦੇ ਕਾਰੋਬਾਰ ਰਾਹੀਂ ਗਏ ਸਨ, ਪਰ ਹੌਲੀ-ਹੌਲੀ ਬਹੁਤ ਸਾਰੇ ਕੰਮਾਂ ਵਿੱਚ ਫੈਲ ਗਏ। ਨਕਵੀ ਦੱਸਦੇ ਹਨ ਕਿ ਮੈਂ ਸਿੱਖਾਂ ਦੇ ਘਰ ਵਿੱਚ ਖੁਦ ਉਤੱਲਾ ਮੁਸਲਮਾਨ ਦੇ ਧਾਰਮਿਕ ਆਗੂ ਦੇਖੇ ਹਨ। ਇੱਕ ਤਾਂ ਸਿੱਖ ਖੁਦ ਮਹਿਮਾਨ ਨਵਾਜ਼ ਹਨ, ਦੂਜੇ ਇਰਾਨੀ ਵੀ। ਸੋਨੇ ਉੱਪਰ ਸੁਹਾਗੇ ਵਾਲੀ ਗੱਲ ਹੋ ਗਈ। ਉੱਥੇ ਧਰਮ ਪਰਿਵਰਤਨ ਦਾ ਕੋਈ ਝਗੜਾ ਨਹੀਂ ਹੈ। ਪ੍ਰੋਫੈਸਰ ਹਰਪਾਲ ਸਿੰਘ ਪੰਨੂ ਮੁਤਾਬਕ ਇੱਥੇ ਸਿੱਖ ਅਕਸਰ ਘਰਾਂ ਵਿੱਚ ਪੰਜਾਬੀ ਬੋਲਦੇ ਹਨ ਤੇ ਕਾਰ ਵਿਵਹਾਰ ਲਈ ਫਾਰਸੀ ਭਾਸ਼ਾ ਦੀ ਵਰਤੋਂ ਕਰਦੇ ਹਨ। ਸਿੱਖਾਂ ਦੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਦੀਆਂ ਜ਼ਿਆਦਾਤਰ ਕਵਿਤਾਵਾਂ ਫਾਰਸੀ ਵਿੱਚ ਹਨ। ਉਹਨਾਂ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਉਸ ਦੇ ਜ਼ੁਲਮਾਂ ਵਿਰੁੱਧ ਸਤਾਰਾਂ ਸੌ ਪੰਜ ਵਿੱਚ ਜ਼ਫਰਨਾਮਾ ਲਿਖਿਆ ਸੀ, ਜੋ ਫਾਰਸੀ ਭਾਸ਼ਾ ਵਿੱਚ ਸੀ। ਪੰਨੂ ਕਹਿੰਦੇ ਹਨ, ਈਰਾਨ ਵਿੱਚ ਸਿੱਖਾਂ ਦੀ ਮਾਤ ਭਾਸ਼ਾ ਫਾਰਸੀ ਹੀ ਹੋ ਗਈ ਹੈ। ਮੈਂ ਉੱਥੇ ਇੱਕ ਕੁੜੀ ਮਨਜੀਤ ਕੌਰ ਨੂੰ ਜਾਣਦਾ ਜਿਸ ਦੀ ਫਾਰਸੀ ਉੱਪਰ ਬਹੁਤ ਪਕੜ ਹੈ। ਉਸ ਨੂੰ ਪਾਰਲੀਮੈਂਟ ਵਿੱਚ ਅੰਗਰੇਜ਼ੀ ਜਾਂ ਹੋਰ ਭਾਸ਼ਾ ਵਿੱਚੋਂ ਅਨੁਵਾਦ ਲਈ ਬੁਲਾਇਆ ਜਾਂਦਾ ਹੈ। ਉਹ ਕੁੜੀ ਸਿਰ ਉੱਪਰ ਚੁੰਨੀ ਰੱਖਦੀ ਹੈ ਤੇ ਪਛਾਣੀ ਨਹੀਂ ਜਾਂਦੀ ਕਿ ਉਹ ਪੰਜਾਬ ਦੀ ਹੈ ਜਾਂ ਈਰਾਨ ਦੀ ਹੈ। ਪੰਨੂ ਦੱਸਦੇ ਹਨ, ਇੱਥੇ ਸਿੱਖ ਆਪਣਾ ਕਾਰੋਬਾਰ ਤੋਂ ਇਲਾਵਾ ਨੌਕਰੀਆਂ ਵੀ ਕਰਦੇ ਹਨ, ਫੌਜ ਵਿੱਚ ਵੀ ਸੇਵਾਵਾਂ ਨਿਭਾ ਰਹੇ ਹਨ। ਈਰਾਨ ਵਿੱਚ ਉੱਨੀ ਸੌ ਉਨਾਸੀ ਦੀ ਇਸਲਾਮਿਕ ਕ੍ਰਾਂਤੀ ਹੋਈ। ਇਹ ਕ੍ਰਾਂਤੀ ਜਿੰਨੀ ਮੁਹੰਮਦ ਰਜ਼ਾ ਪਹਿਲਵੀ ਦੇ ਖਿਲਾਫ ਬਗਾਵਤ ਵਿੱਚ ਸੀ, ਉਨੀ ਹੀ ਅਮਰੀਕਾ ਦੇ ਖਿਲਾਫ ਗੁੱਸੇ ਦਾ ਇਜ਼ਹਾਰ ਸੀ। ਇਸ ਦੌਰਾਨ ਸੱਤਾਧਾਰੀ ਸ਼ਾਹ ਮੁਹੰਮਦ ਰਜ਼ਾ ਪਹਿਲਵੀ ਨੂੰ ਦੇਸ਼ ਛੱਡਣਾ ਪਿਆ ਸੀ। ਲੋਕਾਂ ਨੇ ਧਾਰਮਿਕ ਆਗੂ ਖੋਮਿਨੀ ਦੀ ਵਾਪਸੀ ਦਾ ਸਵਾਗਤ ਕੀਤਾ। ਅਤੁੱਲਾ ਖੋਮਨੀ ਚੌਦਾਂ ਸਾਲ ਤੱਕ ਦੇਸ਼ ਤੋਂ ਬਾਹਰ ਰਹੇ। ਇਸ ਸਮੇਂ ਰਾਏਸ਼ੁਮਾਰੀ ਤੋਂ ਬਾਅਦ ਈਰਾਨ ਇੱਕ ਇਸਲਾਮਿਕ ਗਣਰਾਜ ਬਣ ਗਿਆ ਸੀ। ਗੁਰਲੀਨ ਕੌਰ ਕਹਿੰਦੇ ਹਨ, ਮੇਰੇ ਦਾਦਾ ਜੀ ਨੇ ਸ਼ਾਹ ਦਾ ਸਮਾਂ ਦੇਖਿਆ ਸੀ, ਪਰ ਖੋਮਿਨੀ ਦੇ ਆਉਣ ਬਾਅਦ ਮਾਹੌਲ ਹੀ ਬਦਲ ਗਿਆ ਸੀ। ਹਨ ਦੇਸ਼ ਪੂਰੀ ਤਰ੍ਹਾਂ ਇਸਲਾਮਿਕ ਹੋ ਗਿਆ ਸੀ, ਪਰ ਹੁਣ ਕਾਫੀ ਸੁਧਾਰ ਹੋ ਰਹੇ ਹਨ। ਪ੍ਰੋਫੈਸਰ ਹਰਪਾਲ ਸਿੰਘ ਪੰਨੂ ਕਹਿੰਦੇ ਹਨ ਕਿ ਇਰਾਨੀ ਲੋਕ ਉਦਾਰਵਾਦੀ ਹਨ, ਪਰ ਇਸਲਾਮਿਕ ਕ੍ਰਾਂਤੀ ਤੋਂ ਬਾਅਦ ਹਿੰਦੂ ਅਤੇ ਸਿੱਖ ਉੱਥੋਂ ਵਾਪਸ ਆਉਣ ਲੱਗੇ। ਦੂਜੇ ਪਾਸੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ 'ਤੇ ਈਰਾਨ ਵਿੱਚ ਪੈਦਾ ਹੋਏ ਇੱਕ ਸਿੱਖ ਦਾ ਕਹਿਣਾ ਹੈ ਕਿ ਈਰਾਨ ਅਤੇ ਸਿੱਖ ਭਾਈਚਾਰੇ ਦੇ ਸਬੰਧ ਸਦਾ ਹੀ ਚੰਗੇ ਰਹੇ ਹਨ ਅਤੇ ਉਹ ਭਵਿੱਖ ਵਿੱਚ ਵੀ ਚੰਗੇ ਰਿਸ਼ਤਿਆਂ ਦੀ ਉਮੀਦ ਰੱਖਦੇ ਹਨ। ਤੁਹਾਨੂੰ ਇਹ ਸਟੋਰੀ ਸੁਣਾ ਦਿੱਤੀ ਹੈ, ਉਮੀਦ ਕਰਦੇ ਹਾਂ ਤੁਸੀਂ ਸਾਡੀ ਸਟੋਰੀ ਨੂੰ ਜਿਹੜਾ ਪਸੰਦ ਵੀ ਕਰੋਗੇ ਤੇ ਸ਼ੇਅਰ ਵੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।